ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjab Property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਇੱਕ ਬਹੁਤ ਹੀ ਸੋਹਣੇ ਘਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਘਰ ਵੀ ਬਹੁਤ ਸੋਹਣਾ ਜੀ, ਲੋਕੇਸ਼ਨ ਵੀ ਬਹੁਤ ਵਧੀਆ ਜੀ, ਰੇਟ ਮਾਲਕਾਂ ਨੇ ਬਿਲਕੁਲ ਹੀ ਜਾਇਜ਼ ਮੰਗਿਆ। 3 ਵਿਸਵੇ ਜਗ੍ਹਾ ਜੀ, ਇਹ 150 ਗਜ ਜਗ੍ਹਾ, ਦੋ ਮੰਜ਼ਿਲਾ ਘਰ ਬਣਿਆ ਹੋਇਆ। ਤੇ ਆਹ ਦੇਖੋ ਜੀ, ਆਹ ਮੇਨ ਗੇਟ ਸੀਗਾ। ਮੇਨ ਗੇਟ ਤੋਂ ਐਂਟਰੀ ਕਰਦੇ ਸਾਰ ਆ ਗਿਆ ਜੀ ਖੁੱਲ੍ਹਾ ਡੁੱਲਾ ਵਿਹੜਾ ਤੇ ਨਾਲ ਹੀ ਆ ਗਿਆ ਜੀ ਫਰੰਟ ਤੇ ਇੱਕ ਕਮਰਾ ਆ ਗਿਆ। ਖੁੱਲ੍ਹਾ ਡੁੱਲਾ ਪੂਰਾ ਕਮਰਾ ਬਣਿਆ ਹੋਇਆ ਤੇ ਇਹ ਟਾਇਲ ਵਾਲੇ ਤੇ ਬਣਿਆ, ਇਹ ਘਰ ਟਾਇਲ ਵਾਲੇ ਤੇ ਬਣਿਆ ਹੋਇਆ ਹੈ। ਬਹੁਤ ਵਧੀਆ, ਨਾ ਕੋਈ ਚੋਣ ਦਾ ਸਿਸਟਮ ਆ ਨਾ ਕੋਈ ਹੋਰ ਵੀ, ਘਰ ਬਹੁਤ ਵਧੀਆ ਜੀ। ਆ ਗਿਆ ਜੀ ਬਾਥਰੂਮ, ਬਾਥਰੂਮ ਵੀ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ। ਤੇ ਇੱਧਰ ਜਿਹੜਾ ਬਰਾਂਡਾ ਸੀ, ਇਹ 'ਚ ਪੜਛੱਤੀ ਜੀ ਪਾਈ ਹੋਈ ਹੈ ਜੀ। ਤੇ ਆਹ ਪੌੜੀਆਂ ਚੜ੍ਹਦੀਆਂ, ਆ ਗਈ ਜੀ ਰਸੋਈ। ਰਸੋਈ ਦੇ ਵਿੱਚ ਸਲਫਾਂ ਸੁਲਫਾਂ ਪਾਈਆਂ ਹੋਈਆਂ ਨੇ। ਤੇ ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਆ ਗਈ ਜੀ ਲੈਟਰਿਨ, ਇੱਥੇ ਇੰਗਲਿਸ਼ ਸ਼ੀਟ ਲੱਗੀ ਹੋਈ ਆ ਤੇ ਇਹ ਵੀ ਵਧੀਆ ਬਣੀ ਹੋਈ ਆ ਪੂਰੀ। ਤੇ ਆ ਗਿਆ ਜੀ ਕਮਰਾ, ਆ ਕਾਰਨਰ ਤੇ ਵਿੰਡੋ ਦਿੱਤੀ ਗਈ ਇੱਕ, ਫਰੰਟ ਤੇ ਵਿੰਡੋ ਦਿੱਤੀ ਹੋਈ ਆ। ਤੇ ਆ ਗਿਆ ਜੀ ਬੈੱਡਰੂਮ, ਇਹ ਦੇਖੋ, ਇਹ ਵੀ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਤੇ ਉੱਪਰ ਪੜਛੱਤੀ ਬਣੀ ਹੋਈ ਆ, ਇਹ 'ਚ ਵਾਲਪੇਪਰ ਲੱਗਿਆ ਹੋਇਆ। ਸਾਫ ਸੁਥਰਾ ਘਰ ਆ ਜੀ ਪੂਰਾ। ਤੇ ਛੱਤਾਂ ਦੇ ਉੱਤੇ ਵੀ ਕਲਰ ਕੁਲਰ ਹੋਇਆ ਵਾ, ਪੇਂਟ ਸਾਰਾ, ਜਾਣੀ ਕਿ ਕੰਮ ਕੰਪਲੀਟ ਆ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਆਪਾਂ ਉੱਪਰੋਂ ਛੱਤ ਤੇ ਉੱਪਰ ਵੀ ਦੋ ਕਮਰੇ ਬਣੇ ਹੋਏ ਆ ਜੀ। ਤੇ ਆ ਪੌੜੀਆਂ ਦੇ ਵਿੱਚ ਆ ਗਈ ਇੱਕ ਛੋਟੀ ਜਿਹੀ ਪੜਛੱਤੀ ਆ ਬਣੀ ਹੋਈ ਆ। ਇੱਥੇ ਆਪਣਾ ਸਮਾਨ ਸਮੂਨ ਰੱਖ ਸਕਦੇ ਜਿੱਦਾਂ ਮਰਜ਼ੀ, ਇਹਨਾਂ ਨੇ ਪਿਆਜ਼ ਪਿਊਜ਼ ਰੱਖੇ ਹੋਏ ਆ ਜੀ ਇੱਥੇ। ਤੇ ਇਹਦੇ ਨਾਲ ਹੀ ਆ ਗਿਆ ਜੀ ਇੱਕ ਕਮਰਾ, ਆਹ ਕਮਰਾ ਆ ਗਿਆ ਜੀ ਇੱਕ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਖੋਲ੍ਹ ਕੇ। ਆਹ ਦੇਖੋ, ਇੱਕ ਕਮਰਾ ਆ ਗਿਆ ਜੀ। ਵੈਂਟੀਲੇਸ਼ਨ ਤੇ ਰੋਸ਼ਨੀ ਲਈ ਇਹਦੇ ਵਿੱਚ ਰੋਸ਼ਨਦਾਨ ਦਿੱਤਾ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ। ਆਹ ਦੇਖੋ ਜੀ, ਰੋਸ਼ਨਦਾਨ ਦਿੱਤਾ ਹੋਇਆ। ਚਾਰ ਕਮਰੇ ਬਣੇ ਹੋਏ ਆ ਟੋਟਲ, ਦੋ ਕਮਰੇ ਉੱਪਰ ਬਣੇ ਆ ਜੀ ਤੇ ਦੋ ਨੀਚੇ ਆ ਗਏ। ਆ ਪੌੜੀਆਂ ਦਾ ਗੇਟ ਉੱਪਰੋਂ ਵੀ ਬੰਦ ਹੋ ਜਾਂਦਾ ਜੀ, ਆ ਜਾਲੀ ਜੀ ਲੱਗੀ ਹੋਈ ਹੈ ਇੱਥੇ। ਤੇ ਆ ਗਿਆ ਜੀ ਪੂਜਾ ਰੂਮ, ਛੱਤ ਤੇ ਪੂਜਾ ਰੂਮ ਬਣਿਆ ਹੋਇਆ। ਤੇ ਹੁਣ ਤੁਹਾਨੂੰ ਦਿਖਾਉਂਦੇ ਉੱਪਰਲਾ ਕਮਰਾ ਜੀ। ਤੇ ਆਹ ਦੇਖੋ ਵੀ ਸਾਰਾ ਵਧੀਆ ਬਣਿਆ ਹੋਇਆ, ਉੱਪਰੋਂ ਇਦਾਂ ਜੰਗਲਾ ਜੁੰਗਲਾ ਲੱਗਿਆ ਹੋਇਆ ਜੀ, ਵਧੀਆ ਸਾਰਾ ਸਿਸਟਮ ਆ। ਤੇ ਆ ਗਿਆ ਜੀ ਉੱਪਰਲਾ ਕਮਰਾ, ਇਹਦੇ ਦੋ ਕਮਰੇ ਬਣ ਸਕਦੇ ਜੀ, ਪੂਰਾ ਖੁੱਲ੍ਹਾ ਡੁੱਲਾ ਕਮਰਾ ਬਣਿਆ ਹੋਇਆ ਇਹ। ਇਹਦੇ ਸੈਂਟਰ ਦੇ ਵਿੱਚ ਕੰਧ ਕਰਕੇ ਦੋ ਕਮਰੇ ਬਣ ਸਕਦੇ ਆ, ਜਿਵੇਂ ਕਿਰਾਏ ਕਰੂਏ 'ਤੇ ਚੜਾਉਣਾ ਹੋਵੇ ਉਹਦੇ ਲਈ ਬੈਸਟ ਆ। ਲੋਕੇਸ਼ਨ ਬਹੁਤ ਵਧੀਆ ਜੀ, ਬੱਸ ਅੱਡੇ ਦੇ ਬਿਲਕੁਲ ਨੇੜੇ ਆ, ਕਰਨੈਲ ਗੇਟ ਦੇ ਵਿੱਚ ਇਹ ਘਰ ਬਣਿਆ ਹੋਇਆ। ਬੱਸ ਅੱਡਾ ਵੀ ਨੇੜੇ ਆ, ਮੰਡੀ ਵੀ ਨੇੜੇ ਆ ਇੱਥੋਂ, ਤੇ ਜਿਹੜਾ ਸਟੇਸ਼ਨ ਆ ਜੀ ਰੇਲਵੇ ਸਟੇਸ਼ਨ, ਉਹ ਵੀ ਬਿਲਕੁਲ ਨੇੜੇ ਆ। ਤੇ ਆਹ ਮੂਹਰੇ ਥੋੜ੍ਹੀ ਜਿਹੀ ਬਾਲਕੋਨੀ ਛੱਡੀ ਹੋਈ ਆ।
ਤੇ ਆਹ ਦੇਖੋ ਜੀ, ਗਲੀ ਦੇ ਲਾਸਟ ਤੇ ਘਰ ਆ, ਜਿਵੇਂ ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਇੱਥੇ ਕਿਸੇ ਦਾ ਫਾਲਤੂ ਗੇੜਾ ਜੀ, ਵੀ ਬੁੜੀਆਂ ਬੜੀਆਂ ਇਕੱਲੀਆਂ ਰਹਿੰਦੀਆਂ, ਕੋਈ ਚੱਕਰ ਨਹੀਂ ਗਾ। ਸਾਧਨ ਸੂਧਨ ਖੜਾਉਣ ਦੀ ਕੋਈ ਦਿੱਕਤ ਨਹੀਂ ਤੇ ਗਲੀ ਵਿੱਚ ਜਿੱਦਾਂ ਮਰਜ਼ੀ ਆਪਣੇ ਸਾਧਨ ਸੂਧਨ ਖੜਾ ਸਕਦੇ ਹਾਂ ਆਪਾਂ। ਬਹੁਤ ਵਧੀਆ ਮੁਹੱਲੇ ਤੇ ਘਰਾਂ ਦੇ ਵਿੱਚ ਘਰ ਆ ਜੀ ਇਹ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਚਾਹੇ ਬੁੜੀਆਂ ਇਕੱਲੀਆਂ ਰਹੀ ਜਾਣ। ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ 14 ਲੱਖ ਰੁਪਏ ਇਸ ਘਰ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਘਰ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ ਜੀ। ਆਪਣਾ ਨੰਬਰ ਹੈਗਾ 7814092514, 7814092514। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you ਜੀ।